ਮਨ ਨੂੰ ਜਿਤਨਾ ਕੀ ਹੈ ਪੰਜ ਵਿਚਾਰਾਂ ਨੂੰ ਜਿਤਨਾ ਮਨ ਨੂੰ ਜਿਤਨਾ ਕੀ ਹੈ तमाम خواہشਾਂ ਆਸਾਵਾਂ ਦੇ ਮਜਮੂਨ ਨੂੰ ਜਿਤਨਾ ਦੁੱਖ ਸੁੱਖ ਨੂੰ ਜਿਤਨਾ ਪਾਪ ਤੇ ਪੁੰਨ ਨੂੰ ਜਿਤਨਾ ਸੁੱਖ ਤੇ ਦੁੱਖ ਨੂੰ ਜਿਤਨਾ ਕੋਈ ਦੁੱਖ ਕਰਕੇ ਜਪਜੀ ਸਾਹਿਬ ਦਾ ਪਾਠ ਨਹੀਂ ਕਰ ਸਕਦਾ ਵਿਚਾਰਾ ਦੁਖੀ ਬੇਚੈਨ ਹੈ ਪਰੇਸ਼ਾਨ ਹੈ ਮਜਬੂਰ ਹੈ ਨਹੀਂ ਗੁਰਦੁਆਰੇ ਆਇਆ ਨਹੀਂ ਜਬ ਤੱਕ ਕਰ ਸਕਿਆ ਦੁੱਖ ਕਰਕੇ ਬੜਾ ਬੇਚੈਨ ਹੈ ਪਰ ਕੋਈ ਸੁਖ ਕਰਕੇ اتنا ਸੁਖਿਆਰਾ ਹੋ ਗਿਆ ਆਲਸੀ ਹੋ ਗਿਆ ਹੰਕਾਰੀ ਹੋ ਗਿਆ ਆਯਾਸ਼ ਹੋ ਗਿਆ এব ਵੀ ਨਹੀਂ ਜਬਦਾ ਕਿਸੇ ਨੂੰ ਦੁੱਖ ਰੋਕਦਾ ਹੈ ਕਿਸੇ ਨੂੰ ਸੁਖ ਰੋਕਦਾ ਹੈ ਤੋ ਕਬੀਰ ਕਹਿੰਦੇ ਨੇ ਮੇਰੇ ਕੋਲ ਇਹ ਨਹੀਂ ਜਿੱਤਿਆ ਜਾਂਦਾ ਮੈਂ ਮਨ ਨੂੰ ਨਹੀਂ ਜਿੱਤ ਸਕਦਾ ਲੰਬੀ ਗੁਲਾਮੀ ਦੇ ਚ ਰਹਿ ਚੁਕਿਆ ਮਨੁੱਖ ਗੁਲਾਮੀ ਕਬੂਲ ਕਰ ਲੈਂਦਾ ਹੈ ਗੁਲਾਮੀ ਭੁੱਲ ਜਾਂਦੀ ਹੈ ਗੁਲਾਮੀ ਦੇ ਚ ਰਹਿਣਾ ਤਰਜ਼-ਏ-ਜ਼ਿੰਦਗੀ ਬਣ ਜਾਂਦੀ ਹੈ ਮੈਂ ਇਹੇ ਤੁਹਾਨੂੰ ਅਰਜ਼ ਕਰ ਰਿਹਾ ਸੀ ਉਸ ਇਤਿਹਾਸਕ ਕਿਤਾਬ ਦੇ ਚ ਮੈਂ ਪੜਿਆ ਉਮਰ ਕੈਦੀ ਪੈਸਨ ਜੋ ਕ੍ਰਾਂਤੀਕਾਰੀ ਨੇਤਾ ਸਨ ਉਨਾ ਨੂੰ ਵਕਤ ਦੇ ਬਾਦਸ਼ਾਹ ਨੇ ਪਕੜ ਕੇ ਉਮਰ ਦੇ ਦਿੱਤੀ ਸੀ। ਤੋ ਕਿਸੇ ਨੂੰ 10 ਸਾਲ ਹੋ ਗਏ ਸਨ, ਕਿਸੇ ਨੂੰ 15 ਸਾਲ ਹੋ ਗਏ ਸਨ, ਕਿਸੇ ਨੂੰ 20 ਸਾਲ ਹੋ ਗਏ ਸਨ ਅੰਦਰ ਸ। ਕਈ ਜਵਾਨੀ ਚ ਪਕੜੇ ਗਏ ਸਨ, ਬੁੱਢੇ ਹੋ ਗਏ ਸਨ। ਕਈ ਚੜਦੀ ਜਵਾਨੀ ਚ ਪਕੜੇ ਗਏ ਸਨ, ਬਹੁਤ ਜ਼ੈਇਫ ਹੋ ਗਏ ਸਨ। ਜੈਸੇ ਕ੍ਰਾਂਤੀ ਸਫਲ ਹੋਈ शख्सी हकूमत खत्म होगी क्रांतिकारियों के हाथ हकूमत आई उन्होंने पहला काम यह जेडे कैदी ने जो सा नेते ने जहाँ ने तहरीक चलाई से उन्होंने आजाद करो जाके जेल दरवाजे खोल के उन्होंने बहर कट्ट ਉਸ ਇਤਿਹਾਸਕ ਪੁਸਤਕ ਦੇ ਵਿੱਚ ਮੈਂ ਪੜ੍ਹ ਕੇ ਹੈਰਾਨ ਹੋਇਆ 80 ਸਦੀ ਕੈਦੀ ਵਾਪਸ ਆ ਗਏ ਸ਼ਾਮ ਨੂੰ ਕਹਿਣ ਲੱਗੇ ਕਿਥੇ ਜਾਈਏ ਸੀ ਦੇ ਘਰ ਵੀ ਪੁੱਲ ਗਏ ਰਿਸ਼ਤੇਦਾਰਾਂ ਨੂੰ ਪੁੱਲ ਗਏ ਇੱਥੇ ਦੋ ਵਕਤ ਰੋਟੀ ਮਿਲ ਜਾਂਦੀ ਸੀ ਆਰਾਮ ਨਾਲ ਸੌ ਜਾਂਦੇ ਸੀ ਦਿਨ ਭਰ ਭੁੱਖੇ ਰਹਿਆ ਕਿਥੇ ਜਾਈਏ ਕਿਥੇ ਜਾਈਏ ਇਕ ਦੋ ਹੀ ਨਹੀਂ ਵਾਪਸ ਆਏ ਜਿਨ੍ਹਾਂ ਦੇ ਕਿਦਰੇ ਰਿਸ਼ਤੇਦਾਰਾਂ ਨੇ ਪਹਿਚਾਣ ਲੀਤੀ 30 40 ਚਾਲੀ ਸਾਲ ਹੋ ਗਏ ਬੁੱਢੇ ਹੋ ਗਏ ਕਿ ਕਹਿ ਲਗੇ ਹੁਣ ਤੇ ਹਥਕੜੀਆਂ ਤੋਂ ਬਿਨਾ ਹੱਥ ਚੰਗੇ ਵੀ ਨਹੀਂ ਲੱਗਦੇ ਬੇੜੀਆਂ ਤੋਂ ਬਿਨਾ ਪੈਰ ਵੀ ਨਹੀਂ ਚੰਗੇ ਲੱਗਦੇ 30 ਸਾਲ ਤੋਂ ਬੇੜੀਆਂ ਦੇ ਚ ਹਥਕੜੀਆਂ ਦੇ ਚ ਰਹਿਣ ਦੀ ਆਦਤ ਬਣ ਗਈ ਆਦਤ ਬਣ ਗਈ ਹਥਕੜੀਆਂ ਸ਼ਿੰਗਾਰ ਬਣ ਗਈਆਂ ਬੇੜੀਆਂ ਗਹਿਣਾ ਬਣ ਗਈ। ਹੁਣ ਜੇਲ੍ਹ ਘਰ ਬਣ ਜਾਏ ਤੇ ਹਤਕੜੀਆਂ ਗਹਿਣਾ ਬਣ ਜਾਣ। ਐਸੇ ਬੰਦੇ ਨੂੰ ਕੌਣ ਆਜ਼ਾਦ ਕਰੇਗਾ? ਸਾਰੇ ਅਵਤਾਰੀ ਪੁਰਸ਼ ਬ੍ਰੰਦ ਬਾਗ ਕਹਿੰਦੇ ਨੇ ਪ੍ਰਭੂ ਦਾ ਨਾਮ ਜਪੋ। ਮੌਕਸ਼ ਮਿਲੇਗਾ, ਸੁਤੰਤਰਤਾ ਮਿਲੇਗੀ। ਮਨ ਦੀ ਗੁਲਾਮੀ हट ਜਾਏ। ਇਹ ਜੋ ਗੁਲਾਮੀ ਕਰਦੇ ਪਏ। ਪਰ ਗੁਲਾਮੀ ਦੇ ਚ ਰਹਿਣ ਦੀ ਆਦਤ ਹੋ ਗਈ। ਔਗਣਾ ਦੇ ਚ ਰਹਿਣ ਦੀ ਆਦਤ ਹੋ ਗਈ ਵਾਸ਼ਨਾ ਦੇ ਚ ਜੀਉਣ ਦੀ ਆਦਤ ਹੋ ਗਈ ਹੈ ਕਰੋਧ ਦੇ ਜੀਣ ਦੀ ਆਦਤ ਹੋ ਗਈ ਹੈ ਲੋਭ ਦੇ ਚ ਜੀਣ ਦੀ ਆਦਤ ਹੋ ਗਈ ਹੈ ਚੋਰੀ ਯਾਰੀ ਦੇ ਜੀਣ ਦੀ ਆਦਤ ਹੋ ਗਈ ਹੈ ਹੁਣ ਆਦਤ ਹੋ ਗਈ ਹੈ ਤੇ ਕੌਣ ਆਜ਼ਾਦ ਹੋਣਾ ਚਾਹੇ ਕੋਈ ਹੁੰਦਾ ਹੀ ਨਹੀਂ ਤੋਂ ਹੁੰਦੀਆਂ ਰਹਿੰਦੀਆਂ ਕਰਤਾ ਕੀਰਤਨ ਦੀਆਂ ਗਾਥਾਵਾਂ ਚਲਦੇ ਰਹੇ ਨਿਰਬਾਣੀ ਦੇ ਪਾਠ ਚਲਦੀ ਰਹਦੀ ਹੈ ਕੁਰਾਨ ਦੀ ਤਲਾਵਤ ਤੇ ਨਮਾਜ਼ ਚਲਦਾ ਰਹਿੰਦਾ ਹੈ ਪੂਜਾ ਪਾਠ ਮਨੁੱਖ ਇੱਕ ਕੰਨ ਤੋਂ ਸੁਣਦਾ ਦੂਜੇ ਤੋਂ ਕੱਢ ਦਿੰਦਾ ਜਿਵੇਂ 80% ਦੀ ਉਹ ਕੈਦੀ ਸ਼ਾਮ ਨੂੰ ਵਾਪਸ ਆ ਗਏ ਸਨ ਇੱਥੇ ਇਹ ਧਰਮ ਮੰਦਰਾਂ ਵਿੱਚ ਕਿੰਨੀ ਮੌਕਸ ਦੀ ਗੱਲ ਸੁਣੀਏ ਕੋਈ ਕਰੋਨਾ 'ਚ ਇੱਕ ਕਦਮੋਂ ਕਤੰਦ ਹੈ ਕਰੋਨਾ 'ਚ ਇੱਕ ਕੋਟਨ ਮੈਂ ਨਾਨਕ ਕੋ ਨਾਰਾਇਣ ਜੈ ਜੀ ਕਿਉਂ ਮਨ ਦੀ ਗੁਲਾਮੀ ਮਨੁਖ ਨੂੰ ਬਰਦਾਸ਼ਤ ਕਬੋ ਰਹਿ ਆਜ਼ਾਦ ਹੋਣ ਦਾ ਜੋ ਹੈ ਖਿਆਲ ਹੀ ਨਹੀਂ ਆਉਂਦਾ ਤੇ ਮਨ ਕਿਤਨਾ ਪਰਵਲ ਹੈ ਧਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਮਾਈ ਮਨ ਮੇ ਰੋ ਬਸਨਾ ਨਿਸ ਬਾਸਰ ਬਿਖੇਨ ਕੋ ਧਾਵੇ ਕੈ ਬਿਦ ਰੋ ਕੋ ਬਿਰਥਾ ਕਹੋ ਕਵਨ ਸਿਉ ਮਨ ਕੀ ਐ ਮਨ ਦੀ ਹਾਲਤ ਮੈਂ ਕਿਹਨੂੰ ਬਿਆਨ ਕਰ ਗੁਰੂ ਤੇ ਇੱਕ ਵਾਰ ਦੱਸ ਬਿਰਥਾ ਕਹੋ ਕਵਨ ਸਿਉ ਮਨ ਕੀ ਲੋਭ ਗਲ ਸਿਉ ਦਸ ਹੋਂ ਦੇ ਸਦਾਵਤ ਆਸਾ ਲਾਗਿਓ ਤਨ ਕੀ ਸੁਖ ਕੇ ਹੇਤ ਬਹੁਤ ਦੁਖ ਪਾਵਤ ਸੇਵ ਕਰਤ ਜਨ ਜਨ ਕੀ ਦੁਆਰੇ ਦੁਆਰ ਸੁਹਾਨ ਜਿਉ ਡੋਲਤ ਨੈ ਸੁਧ ਰਾਮ ਭਜਨ ਕੇ ਮਾਨਸ ਜਨਮ ਅਕਾਰਤ ਖੋਵਤ ਇਹ ਜੀਵਨ ਮਿਲਿਆ ਸੀ ਪਰਮ ਜੀਵਨ ਦੀ ਹਾਤਰ ਮਨ ਦੀ ਗੁਲਾਮੀਂ ਚ ਬਰਬਾਦ ਕਰ ਰਿਹਾ ਹੈ ਅਜਾਈਂ ਦਵਾਰੇ ਮਾਨਸ ਜਨਮ ਅਕਾਰਤ ਖੋਵਤ ਲਾਜ ਨਾ ਲੋਕ ਹਸਨ ਕੀ ਨਾਨਕ ਹਰ ਜਸ ਕਿਉਂ ਨਹੀਂ ਗਾਵਤ ਕੁਮਤ ਬਿਨ ਆਸੈ ਤਨ ਕੀ ਫਿਰ ਕਿੰਦਰ ਮਨ ਖੁਟ ਹਰ ਤੇਰਾ ਨਹੀਂ ਵਿਸਾਸ ਮਨ ਤੇਰੇ ਤੇ ਭਰੋਸਾ ਨਹੀਂ ਕਰ ਸਕਦਾ ਤੂੰ ਲੋਭਈ ਹੈ ਤੂੰ ਪੁੰਨ ਕਰਦਾ ਹੋਇਆ ਪਾਪ ਕਰਦਾ ਹੈ ਤੂੰ ਦਾਨ ਦਿੰਦਾ ਹੋਇਆ ਚੋਰੀ ਕਰਦਾ ਹੈ ਬੇਈਮਾਨੀ ਤੇਰਾ ਦਾਨ ਚੋਰੀ ਦੇ ਵਿੱਚ ਲਿਬੜਿਆ ਹੈ ਤੇਰਾ ਪੁੰਨ ਪਾਪ ਨਾਲ ਲਿਬੜਿਆ ਹੈ ਤੇਰਾ ਸਤ ਸੰ ਕੁਸੰਗਤ ਨਾਲ ਭਰੇ ਹੋਇਆ ਹੈ ਤੇਰੀ ਦਇਆ ਕਠੋਰਤਾ ਦੇ ਵਿੱਚ ਲਿਪਟੀ ਗਈ ਇੱਕ ਹਕੀਕਤ ਹੈ ਬਹੁਤ ਵੱਡੀ ਸਚਾਈ ਹੈ ਇਸ ਵਜ ਸਤਿਗੁਰ ਦੀ ਬਾਣੀ ਕਹਿੰਦੀ ਮਨ ਖੁਟ ਹਰ ਤੇਰਾ ਨਹੀਂ ਬਿਸਾਸ ਤੂੰ ਮਹਾ ਉਦਵਾ ਦਾ ਖਰਕਾ ਪੈ ਖਰ ਤੋ ਛੁਟੇ ਜੋ ਪ੍ਰਲਾਦਾ ਮਨ ਕਮੇ ਕਮ ਤਰੇ ਤੋ ਦਰਿਆ ਖੁਦਾ ਆ ਪਰਸ਼ਿੰਦਿ ਚ ਕਮੇਨ ਇਕ ਗਾਲ ਹੈ ਇਹ ਤੇ ਕਮ ਏਨ ਮੁਨੁਖ ਇਹ ਨਹੀਂ ਨਹੀਂ ਰਹਿਦਾ ਮਨ ਕਮੇ ਕਮ ਤਰੇ ਅਰਥ ਕਰਦੇ ਆ ਵੀ ਮਨੁੱਖ ਦੀ ਜ਼ਬਾਨ ਕਮ ਕਮੇ ਮਨ ਕਮੇ ਕਮ ਤਰੇ ਤੂੰ ਦਰਿਆਉ ਖੁਦਾਇਆ ਫਿਰ ਮਨ ਦੇ ਸੰਬੰਧੇ ਚ ਹੋਰ ਸੈਂਕੜੇ ਇਸ ਤਰ੍ਹਾਂ ਦੇ ਬਾਗ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਚ ਤੰਗ ਆ ਕੇ ਕਬੀਰ ਵੀ ਕਹਿੰਦੇ ਨੇ ਮੈਂ ਮਨ ਨਾਲ ਨਹੀਂ ਲੜ ਸਕਦਾ ਇਸਾਰੇ ਵਿਚਾਰ ਅਖਰੀ ਅਰਥ ਪਹਿਲੀਆਂ ਪੰਕਤੀਆਂ ਦੇ ਆਪਨੇ ਸਰਵਨ ਕੀਤੇ ਨੇ ਮੈਂ ਦੁਹਰਾ ਦਿਆਂ ਕਿਉਂ ਲਈ ਜੇ ਗਡਵੰਕਾ ਭਾਈ ਦੋਰ ਕੋਟਰ ਤੇਰਖਾਈ 525 ਮੋਬਦ ਮਰਸਰ ਆਢੇ ਬਰਬਲ ਮਾਇਆ ਜਨ ਗਰੀਬ ਕੋ ਜੋਰ ਨਾ ਪਹੁੰਚੇ ਕਹਾ ਕਰਾਂ ਰ ਅਗਰ ਆਇਆ ਏ ਰਗੋ ਰਾਇਆ ਏ ਪ੍ਰਭੂ ਮੈਂ ਗਰੀਬ ਦਾ ਮਨ ਤੇ ਜੋਰ ਨਹੀਂ ਮੈਂ ਨਹੀਂ ਜਿੱਤ ਸਕਾਂ ਕਾਮ ਕੇ ਵਾਰੀ ਦੁਖ ਸੁਖ ਦਰਵਾਨੇ ਪਾਪ ਪੁੰਨ ਦਰਵਾਜ਼ਾ ਕ੍ਰੋਧ ਪ੍ਰਧਾਨ ਮਹਾ ਬਡ ਗੁੰਦਰ ਤੈ ਮਨ ਮਾ ਵਾਸੀ ਰਾਜਾ ਏ ਜਿਸ ਕਿਲੇ ਦੇ ਚ ਰਹਿੰਦਾ ਹੈ ਡਬਲ ਕੋਟ ਹੈ ਚਾਰੋਂ ਪਾਸੇ ਖਾਈ ਹੈ ਤਿੰਨ ਗੁਣਾ ਇਸ ਕਿਲੇ ਨੂੰ ਦੋ ਦਰਵਾਜ਼ੇ ਨੇ ਪਾਪ ਤੇ ਪੁੰਨ ਕਦੀ ਮਨ ਪਾਪ ਕਰਦਾ ਕਦੀ ਪੁੰਨ ਪਾਪ ਪੁੰਨ ਦੇ ਦਰਵਾਜ਼ੇ 'ਤੇ ਬੈਠੇ ਨੇ ਦੁੱਖ ਤੇ ਸੁਖ ਦੁੱਖ ਬੈਠਾ ਪਾਪ ਦੇ ਦਰਵਾਜ਼ੇ ਤੇ ਹਰ ਪਾਪ ਦੁੱਖ ਤੇ ਦਿੰਦਾ ਕੋਈ ਵੀ ਐਸਾ ਪਾਪ ਨਹੀਂ ਜੋ ਸੁਖ ਪੈਦਾ ਕਰੇ ਕੋਈ ਐਸਾ ਪੁੰਨ ਨਹੀਂ ਜੋ ਦੁੱਖ ਪੈਦਾ ਕਰੇ ਪਾਪ ਪੁੰਨ ਦੁੱਖ ਸੁਖ ਦੇ ਬੀਚ ਰੇ ਇੰਜ ਕਰ ਤੋ ਪਾਪ ਪੁੰਨ ਦਰਵਾਜ਼ਾ ਹੈ ਇਸ ਮਨ ਰੋਪੇ ਰਾਜੇ ਦੇ ਕਿਲੇ ਦਾ ਦੋ ਦਰਵਾਜ਼ੇ ਨੇ ਦੋ ਦਰਵਾਜ਼ਿਆਂ ਦੇ ਤੇ ਦੋ ਚੌਕੀਦਾਰ ਖੜੇ ਨੇ ਦੋ ਗਨਮੈਨ ਖੜੇ ਨੇ ਕਿਹੜੇ ਦੁੱਖ ਸੁਖ ਦਰਵਾਜ਼ੇ ਦੁੱਖ ਤੇ ਸੁਖ ਨਾ ਦੁੱਖ ਅੰਦਰ ਆਸਾ ਦੀਵਾਰ ਜਾਣ ਦਿੰਦਾ ਨਾ ਸੁਖ ਨਾ ਦੁੱਖ ਅੰਦਰ ਸੁਖ ਮੰਨੇ ਸਾਹਿਬ ਨੂੰ ਜਾਣ ਦਿੰਦਾ ਨਾ ਸੁਖ ਵਾਹਿਗੁਰੂ ਵਾਹਿਗੁਰੂ ਦਾ ਜਪ ਨਾ ਦੁੱਖ ਅੰਦਰ ਜਾਣ ਦਿੰਦਾ ਨਾ ਸੁਖ ਮਨ ਤੱਕ ਪਹੁੰਚਦਾ ਹੀ ਨਹੀਂ ਹੈ ਮਨ ਤੱਕ ਪਹੁੰਚਣ ਤੇ ਮਨ ਖਤਮ ਹੋ ਜਾਏ ਮਨੋਕ ਦਾ ਰਾਜ ਹੋ ਜਾਏ ਮਨੋਕ ਆਪਣਾ ਮਾਲਕ ਹੋ ਜਾਏ ਮਨੋਕ ਆਪਣਾ ਮਾਲਕ ਨਹੀਂ ਮਨ ਦਾ ਗੁਲਾਮ ਕਰੋਧ ਪ੍ਰਧਾਨ ਮਹਾ ਬਡ ਰੰਦਰ ਤੇ ਮਨ ਮਾ ਵਾਸੀ ਰਾਜਾ ਕਿਸ ਰਾਜੇ ਦਾ ਪ੍ਰਧਾਨ ਮੰਤਰੀ ਹੈ ਕਰੋ ਬੜਾ ਸ਼ਕਤੀਸ਼ਾਲੀ ਬੜਾ ਸ਼ਕਤੀਸ਼ਾਲੀ ਇਹ ਕਿਤਨਾ ਸ਼ਕਤੀਸ਼ਾਲੀ ਹੈ ਪੰਡਤ ਗੁਰਾਬ ਸਿੰਘ ਜੀ ਮਹਾਰਾਜ ਨੇ ਲਿਖਿਆ ਕਰੋਧੋ ਬਾਚ ਕਰੋਧ ਬੋਲਿਆ ਮੈਂ ਕੀ ਕਰ ਸਕਦਾ ਅੰਧ ਕਰੂੰ ਦ੍ਰਿਗਵੰਤਨ ਕੋ ਸ੍ਰਤਵੰਤਨ ਕੋ ਬਦਰੋ ਕਰੜਾਰੋਂ ਅੱਖਾਂ ਵਾਲਿਆਂ ਨੂੰ ਪੰਦਾ ਹੀ ਕਰ ਦੇਣਾ ਕਰੋਧ ਦੇ ਚ ਕੁਝ ਦਿਸਦਾ ਤੇ ਮੇਰੀ ਮਾਂ ਹੈ ਮੇਰਾ ਪਿਆਰ ਇਹ ਮੇਰੀ ਪਤਨੀ ਹੈ ਇਹ ਮੇਰੇ ਬੱਚੇ ਨੇ ਇਹ ਮੇਰਾ ਪਤੀ ਹੈ ਕ੍ਰੋਧ ਚੜਿਆ ਫਿਰ ਕੁਝ ਵੀ ਨਹੀਂ ਮਨੁੱਖ ਸ਼ੈਤਾਨ ਹੋ ਜਾਂਦਾ ਹੈ ਅੰਦਾ ਹੋ ਜਾਂਦਾ ਹੈ ਕਿ ਕ੍ਰੋਧ ਦੇ ਵਿਚ ਬੜੇ ਭਾਰੀ ਮਨੁੱਖ ਦੇ ਕੋਲ ਅਨਰਥ ਹੋ ਜਾਂਦਾ ਹੈ ਕ੍ਰੋਧ ਪ੍ਰਦਾਨ ਮਹਾ ਬਡ ਦੁੰਦਰ ਤੇ ਮਨ ਮਾਵਾਸੀ ਰਾਜਾ ਇਹਦੇ ਚ ਮਦਮਸਤ ਰਾਜਾ ਬੈਠਾ ਹੈ ਅੰਦਰ ਕੌਣ ਮਨ अको मत ए दिए बारो मनो कितना भी स्वतंत्र होवे अंदरों मनो गुलाम है बोलो ए जितने चिर तक अंदरों गुलाम है बाहर दी स्वतंत्रता कौडियां भी खोटी कुछ भी नहीं ये भी मैच कर दे और जिनो एक दफा अंदर दी स्वतंत्रता मोक्ष गति प्राप्त हो गई है दुनिया दी कोई ताकत उसनो गुलाम रखवे नहीं सके ਮਨ ਜੀ ਤੇ ਜਗ ਜੀ ਸਵਾਦ ਸਨਾ ਟੋਪ ਮਮਤਾ ਕੋ ਕਬੁੱਧ ਕਮਾਨ ਚੜਾਈ ਤ੍ਰਿਸ਼ਨਾ ਤੀਰ ਰਹੇ ਘਟ ਬੇਤਰ ਇਹ ਗੱਡ ਲਿਓ ਨਾ ਜਾਈ ਮੇਰੇ ਕੋਲੇ ਕਿਲਾ ਨਹੀਂ ਜਿੱਤਿਆ ਜਾਂਦਾ ਇੱਥੇ ਤੱਕ ਆਪਨੇ ਸਰੋਂ ਕੀਤਾ ਸੀ ਤੋ ਮਨ ਨੂੰ ਜਿਤਨਾ ਤ੍ਰਿਸ਼ਨਾ ਨੂੰ ਜਿਤਨਾ ਕੁਮਤੀ ਨੂੰ ਜਿਤਨਾ ਮਨ ਨੂੰ ਜਿਤਨਾ ਕਰੋਧ ਨੂੰ ਜਿਤਨਾ ਮਨ ਨੂੰ ਜਿਤਨਾ ਦੁੱਖ ਸੁੱਖ ਨੂੰ ਜਿਤਨਾ ਪਾਪ ਪੁੰਨ ਨੂੰ ਜਿਤਨਾ ਵਾਸਨਾਵਾਂ ਨੂੰ ਜਿਤਨਾ ਮਨ ਨੂੰ ਜਿਤਨਾ ਦੁਬਿਧਾ ਨੂੰ ਜਿਤਨਾ ਹੈ ਰਾਜ ਗੁਣਤਾ ਗੁਣ ਸਤ ਗੁਣ ਨੂੰ ਜਿਤਨਾ ਹੈ ਇਸ ਵਾਸੇ ਸਾਰੇ ਸਮਉ ਨੂੰ ਜਿਤਨਾ ਕੋਈ ਸੌਖੀ ਕਠੜੇ ਕਬੀਰ ਕਹਿੰਦੇ ਜਦ ਮੈਂ ਮਨ ਦਾ ਇਤਨਾ ਲੰਬਾ ਚੌੜਾ ਲਾਉ ਲਿਸ਼ ਕਰਤੇ ਪਸਾਰਾ ਦੇਖਿਆ ਤੂੰ ਲੜਨਾ ਤੇ ਮਨ ਨਾਲ ਇਹ ਗੁਲਾਮੀ ਨਹੀਂ ਚਾਹੀਦੀ ਸਤ ਸੰਗ ਕਰਦਿਆਂ ਕਰਦਿਆਂ ਮਨੁੱਖ ਨੂੰ ਪਹਿਲੇ ਗੁਲਾਮੀ ਮਹਿਸੂਸ ਹੁੰਦੀ ਹੈ ਜਿਹਨੂੰ ਗੁਲਾਮੀ ਮਹਿਸੂਸ ਹੀ ਨਹੀਂ ਹੋ ਰਹੀ ਉਹ ਹਤਕੜੀਆਂ ਕਿਉਂ ਤੋੜੇਗਾ ਹਤਕੜੀਆਂ ਗਹਿਣੇ ਔਗਣ ਪੈਰ ਲੋਹਾਰੀ ਔਗਣ ਕੇ ਨੇ ਮਹਾਰਾਜ ਕਹਿੰਦੇ ਪੈਰਾਂ ਚ ਪਈਆਂ ਹਿਆ ਬੇੜੀਆਂ ਨੇ ਹੱਥਾਂ ਦੇ ਚ ਹੰਦ ਹਤਕੜੀਆਂ ਨੇ ਨਾ ਨਿਕ ਔਗਣ ਜੇ ਤੜੇ ਤੇ ਤੜੇ ਗਲੀ ਜੰਜੀਰ ਔਗਣ ਤੇ ਗੱਲ ਦੀਆਂ ਜ਼ੰਜੀਰਾਂ ਪਰ ਗਲੇ ਦੀਆਂ ਜ਼ੰਜੀਰਾਂ ਨੂੰ ਹੱਥ ਦੀਆਂ ਹਤਕੜੀਆਂ ਨੂੰ ਪੈਰਾਂ ਦੀਆਂ ਬੈੜੀਆਂ ਨੂੰ ਜਿਹੜਾ ਗਹਿਣਾ ਸਮਝ ਲਵੇ ਫਿਰ ਕੌਣ ਤੋੜੇ ਕਿਸ ਨੇ ਤੋੜਨਾ ਹੈ ਇਹ ਤੋੜਨਾ ਤੇ ਮਨੁੱਖ ਨੂੰ ਆਪ ਪੈਗਾ ਅਨੰਤ ਜਨਮਾਂ ਤੋਂ ਮਨੁੱਖ ਕ੍ਰੋਧ ਦੇ ਚ ਹੰਕਾਰ ਦੇ ਚ ਵਾਸ਼ਨਾ ਦੇ ਚ ਜੀਣ ਦਾ ਆਦੀ ਹੋ ਕੇ ਕਿਤਨਾ ਵੀ ਇਹਨੂੰ ਸਮਝਾਓ ਬੁਰਤੇ ਇੱਕ ਬਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਮਨ ਮੋਹ ਰਖ ਅਜ ਹੋ ਨਹੀਂ ਸਮਝਤ ਸਿੱਖ ਦੇ ਹਾਰਿਓ ਨੀਤ ਕਿਤਨਾ ਵੀ ਸਮਝਾ ਇਹ ਨਹੀਂ ਸਮਝਦਾ ਆਦਤ ਬਣ ਗਈਏ ਲੋਭ ਵਸ ਜੇਣ ਦੀ ਆਦਤ ਬਣ ਗਈਏ ਚੋਰੀ ਕਰਕੇ ਖੁਸ਼ੀ ਮਿਲਦੀ ਹੰਕਾਰ ਵਸ ਜੇਣ ਦੀ ਆਦਤ ਹੋ ਗਈਏ ਜ਼ੁਲਮ ਕਰਕੇ ਖੁਸ਼ੀ ਹੁੰਦੀ ਖੁਸ਼ੀ ਤੇ ਉਹਣਾ ਤੋਂ ਖੁਸ਼ੀ ਮਿਲੇ ਇਹ ਤੇ ਇੰਜ ਹੈ ਜਿਵੇਂ ਹਥਕੜੀਆਂ ਨੂੰ ਕਿਸੇ ਨੇ ਗਹਿਣਾ ਸਮਝ ਲਿਆ ਸੋਨੇ ਦਾ ਗਲੇ ਦੀ ਜ਼ੰਜੀਰਾਂ ਨੂੰ ਗਲੇ ਦਾ ਹਾਰ ਸਮਝ ਲੈ ਪੈਰਾਂ ਦੀਆਂ ਬੇੜੀਆਂ ਨੂੰ ਜਿਨੇ ਝਾਂਜਰਾ ਸਮਝ ਲਿਆ ਤਾਂ ਹੁਣ ਇਹਦੀਆਂ ਬੇੜੀਆਂ ਕੌਣ ਕੱਟੇ ਇਹਦੀਆਂ ਹਥਕੜੀਆਂ ਕੌਣ ਕੱਟੇ ਕਬੀਰ ਕਹਿੰਦੇ ਨੇ ਮਨ ਦਾ ਜਦ ਮੈਂ ਇਤਨਾ ਲੰਬਾ ਚੌੜਾ ਲਾਉ ਲਸ਼ਕਰ ਦੇਖਿਆ ਤਾਂ ਫਿਰ ਮੈਂ ਵੀ ਲਾਉ ਲਸ਼ਕਰ ਜੁਟਾਣਾ ਸ਼ੁਰੂ ਕੀਤਾ मैं भी सोचिया कल्या मैं भी मन ना नहीं कर सकता तो अगे चल के कबीर प्रेम पलीता सुरत हवाई गोला ज्ञान चलाया ब्रह्म अगन सहजे पर जादी एके चोट भगत कबीर मैं भी फिर तोप लिया किले नो उण वास्ते ਮੈਂ ਵੀ ਲਾਉ ਲਸ਼ਕਰ ਜੁਟਾਇਆ ਮੈਂ ਵੀ ਹਿੰਮਤ ਬੰਨੀ ਇਹ ਉੰਜ ਨਹੀਂ ਮਰਨ ਵਾਲਾ ਇਹ ਉੰਜ ਕਿਲਾ ਨਹੀਂ ਟੁੱਟਣ ਵਾਲਾ ਪ੍ਰੇਮ ਪਲੀਤਾ ਸੁਰਤ ਹਵਾਈ ਗੋਲਾ ਗਿਆਨ ਚਲਾਇਆ ਗੁਰੂ ਦੇ ਮੰਤਰ ਨੂੰ ਸੁਣਨਾ ਸਤ ਸੰਗ ਦੇ ਚ ਪ੍ਰਭੂ ਦੇ ਗੀਤ ਸੁਣਨਾ ਬਸ ਇਹ ਮੈਂ ਤੋਪ ਲਿਆ ਉਸ ਸੁਣਿਆ ਹੋਏ ਨੇ ਜੋ ਗਿਆਨ ਪੈਦਾ ਕਰ ਦਿੱਤਾ ਸਰੋਤ ਦੇ ਵਿੱਚ ਗਿਆ ਆਖਰ ਗੋਲਾ ਤੋਪ ਦੇ ਅੰਦਰ ਰੱਖਣਾ ਸਤ ਸੰਗ ਦਾ ਸੁਣਿਆ ਹੋਇਆ ਉਹ ਦਿਨ ਸਮਝ ਲੈ ਸਫਲ ਸਮਝ ਲੈਣਾ ਜਿਹਦੇ ਨਾਲ ਗਿਆਨ ਗਿਆਨ ਮਿਲ ਗਿਆ ਤੇ ਸੁਣਨਾ ਸਫਲ ਹੋ ਗਿਆ ਜਿੰਨੇ ਚਿਰ ਤੱਕ ਗਿਆਨ ਨਹੀਂ ਮਿਲਿਆ ਸੁਣਨਾ ਸਫਲ ਨਹੀਂ ਹੋਇਆ ਸਾਡੇ ਸੁਣਨ ਵਿੱਚ ਕਮਜ਼ੋਰੀ ਹੈ ਤੇ ਸੁਣਨਾ ਕਿਹੜਾ ਸੁਣਨਾ ਹੁੰਦਾ ਜਿਹੜਾ ਮੰਨਣ ਦੇ ਨਾਲ ਜੁੜਿਆ ਹੋਵੇ ਮੰਨਣਾ ਹੀ ਨਹੀਂ ਤੇ ਕੀ ਸੁਣਨਾ ਕੀ ਸੁਣਨਾ ਕਈ ਵਾਰ ਪੁੱਤਰ ਨੂੰ ਪਿਤਾ ਕਹਿ ਦਿੰਦਾ ਵੀ ਤੂੰ ਗੱਲ ਨਹੀਂ ਸੁਣੀ ਸੁਣੀ ਹੈ ਮੰਨੀ ਤੇ ਜਦ ਮੰਨੇ ਹੀ ਨਹੀਂ ਤੇ ਕੀ ਸੁਣਨੇ ਸੁਣ ਕੇ ਜਿਸ ਨੇ ਮੰਨ ਲਿਆ ਅੰਦਰ ਬੜਾ ਪਰਬਲ ਗਿਆਨ ਪੈਦਾ ਹੁੰਦਾ ਹੈ ਸੁਣਨ ਨਾਲ ਪੈਦਾ ਹੁੰਦਾ ਹੈ ਤੋ ਕਬੀਰ ਕਹਿੰਦੇ ਨੇ ਸਰੋਤ ਦੀ ਮੈਂ ਬੜਾਈ ਤੋ ਸੁਣਨ ਦੀ ਉਹਦੇ ਚ ਪਾਇਆ ਗਿਆਨ ਦਾ ਗੋਲਾ ਸੁਣਨ ਨੇ ਗਿਆਨ ਪੈਦਾ ਉਹਨੂੰ ਮੈਂ ਲਾਇਆ ਪ੍ਰੇਮ ਦਾ ਪਲੀਤਾ ਤੋ ਪ੍ਰਿਤੇ ਨਾਲ ਚੱਲਦੀ ਸੁਣਿਆ ਹੋਇਆ ਜਿਸ ਦਿਨ ਗਿਆਨ ਬਣ ਜਾਂਦਾ ਹੈ ਤੋ ਗਿਆਨ ਇੱਕ ਦਿਨ ਪ੍ਰੇਮ ਬਣ ਹਵੀ ਮਾਸ ਸੁਣਿਆ ਹੋ ਉਸ ਦਿਨ ਸਫਲ ਸਮਝ ਲੋ ਅੰਦਰ ਗਿਆਨ ਪੈਦਾ ਹੋ ਗਿਆ ਤੇ ਗਿਆਨ ਉਸ ਦਿਨ ਸਫਲ ਸਮਝ ਲੋ ਜਦ ਪ੍ਰਭੂ ਦਾ ਪ੍ਰੇਮ ਪੈਦਾ ਸੰਬੰਧ ਤੇ ਪ੍ਰੇਮ ਨਾਲ ਜੁੜਦਾ ਹੈ ਪ੍ਰੇਮ ਪਲੀਤਾ ਸੁਰਤ ਹਵਾਈ ਗੋਲਾ ਗਿਆਨ ਚਲਾਇਆ ਬ੍ਰह्म ਅਗੰ ਸਹਿਜੇ ਪਰਜਾਲੀ ਏਕੇ ਚੋੜ ਸਦਾ ਆਇਆ ਸਤ ਸੰਗ ਦੇ ਚ ਗੁਰੂ ਦੇ ਮੰਤਰ ਦੀ ਸਰੋਤ ਜਾਂ ਬਾਠ ਕੀਤਾ ਤੇ ਸੁਣਿਆ ਵਾਹਿਗੁਰੂ ਮੰਤਰ ਦਾ ਜਪ ਕੀਤਾ ਤੇ ਸੁਣਿਆ ਸਰੋਤ ਦੀ ਤੋਪ ਤੇ ਗਿਆਨ ਦਾ ਗੋਲਾ ਤੇ ਪ੍ਰੇਮ ਦੇ ਪਲੀਤੇ ਨੇ ਕੀ ਕੀਤਾ ਬ੍ਰਹਮ ਅਗਨ ਬਣਾ ਦਿੱਤੀ ਇਹਨੂੰ ਯੋਗੀ ਯੋਗਾਗਨ ਕਹਿੰਦੇ ਨੇ ਇਹਨੂੰ ਗੁਰਨਾਦਿਕ ਨੇ ਨਾਮ ਅਗਨ ਆਖਿਆ ਇਹਨੂੰ ਕਬੀਰ ਬ੍ਰਹਮ ਅਗਨ ਕਹਿੰਦੇ ਆਗ ਸਾੜਦੀ ਜ਼ਰੂਰ ਹੈ ਤੇ ਬ੍ਰਹਮ ਅਗਨ ਕੀ ਸਾੜਦੀ ਹੈ ब्रह्म अग्नि जन्ममा जन्मांतरਾਂ ਦੇ ਸੰਸਕਾਰਾਂ ਨੂੰ ਤੇ ਪਾਪਾਂ ਨੂੰ ਸਾੜ ਕੇ ਸਵਾ ਕਰ ਦਿੰਦੀ ਹੈ। ਇਹ ਬ੍ਰह्म ਅਗਨ ਨਾਲ ਪਾਪ ਜਲਣਗੇ ਹੋਰ ਕਿਸੇ ਨਾਲ ਨਹੀਂ ਜਾਂਦੇ। ਅੰਦਰ ਜਿੰਨੇ ਸੰਸਕਾਰ ਪਏ ਨੇ, ਜਿੰਨੇ ਪਾਪ ਪਏ ਨੇ, ਬ੍ਰह्म ਦੀ ਅਗਨ ਨਾਲ ਹੀ ਸੜ ਕੇ ਸਵਾ ਹੋਣਗੇ ਔਰ ਕਿਸੇ ਪੁੰਨ ਨਾਲ ਇਹ ਪਾਪ ਨਹੀਂ ਕਟਣਗੇ। ਪੁੰਨ ਕਰਦਿਆਂ ਵੀ ਪਾਪ ਹੋ ਹੀ ਜਾਣਗੇ। ਸਤ ਸੰਗ ਕਰਦਿਆਂ ਵੀ ਕੋ ਸੰਗਤ ਚੱਲਦੀ ਰਹੇ। दान ਕਰਦੇਆਂ ਵਿੱਚੋਰੀ ਚਲਦੀ ਰਹੇਗੀ ਕੁਸਤਾਖੀ ਵਾ ਬੇਈਮਾਨੀ ਚਲਦੀ ਰਹੇਗੀ ਬ੍ਰह्म ਅਗਨ ਤੋਂ ਬਿਨਾ ਪਾਪ ਨਹੀਂ ਦੁੱਲਤੇ ਨਹੀਂ ਦੁੱਲਤੇ ਬ੍ਰह्म ਅਗਨ ਸਹ ਦੇ ਪਰਜਾਲੇ ਏਕੇ ਝੋਟ ਸੇਦਾ ਆ ਇੱਕੋ ਦਫਾ ਦੀ ਝੋਟ ਨਾਲ ਦੁਬਦਾ ਦੀਆਂ ਦੀਵਾਰਾਂ ਟੁੱਟ ਗਈਆਂ ਤੇ ਜੈਸੇ ਦੁਬਦਾ ਦੀ ਦੀਵਾਰ ਟੁੱਟੀ ਉਹ ਜਿਹੜੇ ਤਿੰਨ ਗੁਣਾ ਦੇ ਖਾਈ ਸੀ ਉਹਦੇ ਨਾਲ ਮਰ ਗਈ ਪੂਰੀ ਗਈ ਹੁਣ ਖਾਈ ਵੀ ਨਹੀਂ ਰਹੀ ਉਹ ਡਬਲ ਫਸੀਲ ਜੋ ਕੋਟ ਸੀ ਉਹ ਵੀ ਨਹੀਂ ਰਹਾ ਪਰ ਅਜੇ ਮਨ ਨਹੀਂ ਪਕੜਿਆ ਗਿਆ ਮਨ ਦਾ ਕਿਲਾ ਢਾਹ ਦਿੱਤਾ ਹੈ ਅਜੇ ਮਨ ਹੱਥ ਨਹੀਂ ਆਇਆ ਤਾਂ ਹੁਣ ਅੱਗੇ ਚੱਲ ਕੇ ਕਬੀਰ ਕਹਿੰਦੇ ਨੇ ਜਦ ਮੈਂ ਕਿਲਾ ਢਾ ਦਿੱਤਾ ਕਿਲੇ ਦੀ ਦੀਵਾਰ ਢਾ ਦਿੱਤੀ ਖਾਈ ਪੂਰ ਦਿੱਤੀ ਹੌਸਲਾ ਵਧ ਗਿਆ ਹੋਰ ਅੱਗੇ ਵਧੇ ਤੇ ਹੋਰ ਅਗਾਹ ਚੱਲ ਕੇ ਕੀਤ ਕੀ ਕੀਤਾ ਭਗਵਤ ਭੀਰ ਸਕਤ ਸਿਮਰਨ ਕੀ ਕਟੇ ਕਾਲ ਭੈ ਫਾਸੀ ਦਾਸ ਕਵੀ ਚੜਿਓ ਗੜ ਉਪਰ ਰਾਜ ਲਿਓ ਅਵਨਾਸੀ ਪ੍ਰੇਮ ਪਲੀਤਾ ਸੁਰਤ ਹਵਾਈ ਗੋਲਾ ਗਿਆਨ ਚਲਾਇਆ ब्रह्म अगन सह जेकर जाली एकै छोर से आया सत सन्तोष ले लड़ने लागे तोरे दोए दरवाजा मेरे साथी भी आ गए संगी भी आ गए मेनू जितदा देख के संगी साथी आ गए कौन सत ते सन्तोष दोवे दरवाजे तोड़ के रख देते केड़े पाप ते पुण्य ਤੇ ਦੋਵੇਂ ਦਰਵਾਜ਼ਿਆਂ ਦੇ ਉੱਤੇ ਰਖਵਾਲੇ ਮਾਰ ਦਿੱਤੇ ਕਿਹੜੇ ਦੁੱਖ ਤੇ ਸੁੱਖ ਅਵਸਥਾ ਦੁੱਖ ਸੁੱਖ ਤੋਂ ਉੱਚੀ ਬਣ ਗਈ ਪਾਪ ਤੋਂ ਉੱਚੀ ਬਣ ਗਈ ਸਤ ਸੰਗ ਦੀ ਮਦਦ ਨਾਲ ਸਤ ਸੰਗੀਆਂ ਦੀ ਮਦਦ ਨਾਲ ਤੇ ਸਤ ਸੰਗੀ ਕੌਣ ਸਤ ਸੰਤੋਖ ਲੈ ਲਾਤਰੇ ਸਤ ਸੰਗ ਦਾ ਫਲ ਕੀ ਹੈ ਉੱਚਾ ਆਚਰਣ ਹੋ ਜਾਏ ਤੇ ਮਨੁੱਖ ਸੰਤੋਖੀ ਹੋ ਜਾਏ ਉਸ ਦਿਨ ਸਮਝਣਾ ਸਤ ਸੰਗ ਦਾ ਫਲ ਹੈ ਨਹੀਂ ਤੇ ਅਜੇ ਨਹੀਂ ਅਜੇ ਕਰਦੇ ਪਿਆ ਸਤਸੰਗ ਅਜੇ ਬੋਇਆ ਹੋਇਆ ਬੀਜ ਫਲ ਤੱਕ ਨਹੀਂ ਗਿਆ ਸੰਤੋਖੀ ਮਨੁੱਖ ਤ੍ਰਿਪਤ ਹੋ ਜਾਂਦਾ ਹੈ ਉਹਦੇ ਲਈ ਪਰਾਇਆ ਧਨ ਮਿੱਟੀ ਹੋ ਜਾਂਦਾ ਹੈ ਕੰਚਨ ਮਾਟੀ ਬਣਦਾ ਲੋਭੀ ਲਈ ਤੇ ਹੋ ਸਕਦਾ ਹੈ ਦੂਜੇ ਦੀ ਮਿੱਟੀ ਵੀ ਸੋਨਾ ਹੋਵੇ ਪਰ ਚੋਰੀ ਕਰੇਗਾ ਸੰਤੋਖੀ ਲਈ ਦੂਜੇ ਦਾ ਸੋਨਾ ਵੀ ਮਿੱਟੀ ਹੁੰਦਾ ਹੱਥ ਵੀ ਨਹੀਂ ਲਾਇਆ ਇਹ ਵੀ ਮੈਂ ਅਰਜ਼ ਕਰ ਰਿਹਾ ਸਤ ਸੰਤੋਖ ਲੈ ਲੜਨੇ ਲਾਗੇ ਤੋਰੇ ਦੋਏ ਦਰਵਾਜ਼ਾ ਇਹ ਦੋਵੇਂ ਦਰਵਾਜ਼ੇ ਮੈਂ ਤੋੜ ਕੇ ਰੱਖ ਦਿੱਤੇ ਸਾਧ ਸੰਗਤ ਔਰ ਗੁਰ ਕੀ ਕਿਰਪਾ ਤੇ ਪਕੜਿਓ ਗੱਡ ਕੋ ਰਾਜਾ ਕਿਲੇ ਦੇ ਰਾਜੇ ਨੂੰ ਪਕੜ ਗੁਰੂ ਦੀ ਮਿਹਰ ਦਾ ਸਤਿਕਾਰ ਮਨ ਨੂੰ ਪਕੜ ਲਿਆ ਕਾਬੂ ਕਰ ਲਿਆ ਹੁਣ ਇੱਥੇ ਇੱਕ ਪ੍ਰਸ਼ਨ ਖੜਾ ਹੁੰਦਾ ਹੈ ਕਿ ਕਹੇ ਕਿ ਮੈਂ ਸਮਾਪਤੀ ਕਰਾਂ ਕਿਸੇ ਰਾਜੇ ਨੂੰ ਜਿੱਤ ਕੇ ਉਸ ਦੇ ਕਿਲੇ ਨੂੰ ਗਿਰਾ ਕੇ ਹਕੂਮਤ ਦੀ ਪ੍ਰਾਪਤੀ ਹੋ ਜਾਂਦੀ ਹੈ ਪੁਰਾਣੇ ਰਾਜੇ ਮਹਾਰਾਜੇ ਇਸ ਤਰ੍ਹਾਂ ਹੁੰਦੇ ਸਨ ਇੱਕ ਰਾਜੇ ਨੂੰ ਪਕੜ ਲਿਆ ਉਹਦਾ ਕਿਲਾ ਢੇਢੇਰੀ ਕੀ ਕਰ ਦਿੱਤਾ ਉਹਦੀ ਸਟੇਟ ਦੇ ਮਾਲਕ ਬਣ ਗਿਆ